ਅੱਜ ਦੀ ਮੇਰੀ ਗੱਲਬਾਤ ਜਿਹੜੀ ਰਹੇਗੀ, ਉਹ ਰਹੇਗੀ ਦਸਮ ਦੇ ਸੰਬੰਧ ਵਿੱਚ, ਜਿਹਨੂੰ ਬਚਿੱਤਰ ਨਾਟਕ ਕਿਹਾ ਜਾਂਦਾ ਹੈ। ਹੁਣ ਤੇ ਸ਼ਾਤਰ ਲੋਕਾਂ ਨੇ ਸਹਿਜੇ ਸਹਿਜੇ ਗੱਲ ਇੱਥੋਂ ਤੱਕ ਪਹੁੰਚਾ ਦਿੱਤੀ ਵੀ ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ, ਪਰ ਮੈਂ ਉਹਨੂੰ ਬਚਿੱਤਰ ਨਾਟਕ ਕਹਿਣਾ। ਬਚਿੱਤਰ ਨਾਟਕ ਦੇ ਦਸਮ ਦੇ ਸੰਬੰਧ ਵਿੱਚ ਗੱਲਬਾਤ, ਔਰ ਉਹ ਗੱਲਬਾਤ ਇਹ ਹੈ, ਕੁਝ ਲੋਕ ਤੇ gurbani ਨੂੰ ਪੜ੍ਹ ਕੇ, ਚੰਗਾ ਸਾਹਿਤ ਪੜ੍ਹ ਕੇ ਜਾਂ ਸਿਆਣਿਆਂ ਦੀ ਗੱਲ ਨੂੰ ਸੁਣ ਕੇ ਜਾਂ ਦਲੀਲ ਨੂੰ ਸੁਣ ਕੇ ਤੇ ਫੈਸਲਾ ਕਰ ਲੈਂਦੇ ਨੇ ਵੀ ਵਾਕਈ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਉਸ ਗ੍ਰੰਥ ਦੀ ਕਦਰ ਕੀਮਤ ਨਹੀਂ ਹੈ ਔਰ ਉਹਨੂੰ ਪਾਸੇ ਕਰ ਦੇਣਾ ਚਾਹੀਦਾ ਹੈ। ਪਰ ਕੁਝ ਲੋਕ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਨੇ ਗੱਲ ਆਪਣੇ ਅੰਦਰ ਬਿਲਕੁਲ ਡੂੰਘੀ ਦੱਬੀ ਹੁੰਦੀ ਵੀ ਮੈਂ ਨਾ ਮਾਨੂੰ, ਭਾਵੇਂ ਕੋਈ ਆਣ ਕੇ ਕਵੇ, ਗੁਰੂ ਵੀ ਕਵੇ, ਉਹ ਕਹਿੰਦੇ ਨੇ ਮੈਂ ਨਾ ਮਾਨੂੰ। ਤੇ ਗੁਰੂਆਂ ਦੀ ਵੀ ਕਿਹੜੀ ਸਾਰਿਆਂ ਨੇ ਮੰਨ ਲਈ ਸੀ। ਬਾਬਾ ਸ੍ਰੀ ਚੰਦ ਗੁਰੂ ਪੁੱਤਰ ਹੀ, ਉਹਨੇ ਆਪਣੇ ਪਿਓ ਦੀ ਨਹੀਂ ਮੰਨੀ, ਜਿਹਨੂੰ ਸਾਰਾ ਜਗਤ ਕਹਿੰਦਾ ਗੁਰੂ, ਸ੍ਰੀ ਚੰਦ ਬਾਗੀ ਹੋ ਗਿਆ, ਉਹ ਕਹਿੰਦਾ ਮੈਂ ਨਹੀਂ ਮੰਨਦਾ। ਤੇ ਜਿਹੜੇ ਕੰਮ ਗੁਰੂ ਨਾਨਕ ਸਾਹਿਬ ਨੇ ਕੀਤੇ, ਸ੍ਰੀ ਚੰਦ ਉਹਦੇ ਵਿਰੋਧ ਵਿੱਚ ਜਾਂਦਾ ਰਿਹਾ। ਖੈਰ, ਉਹ ਇੱਕ ਵਿਸ਼ਾ ਵੱਖਰਾ ਹੈ। ਕਈ ਇਹ ਕਹਿੰਦੇ ਨੇ ਵੀ ਵੇਖੋ ਜੀ, ਉਹ ਜਿਹੜਾ ਹੈ ਨਾ ਦਸਮ ਗ੍ਰੰਥ, ਉਹਦੇ ਵਿੱਚ ਪਾਤਸ਼ਾਹ ਨੇ ਸਾਨੂੰ ਸਿੱਖਿਆ ਦਿੱਤੀ ਹੈ। ਇਹਦੇ ਸੰਬੰਧ ਵਿੱਚ ਦੋ ਚਾਰ ਨੁਕਤੇ ਮੈਂ ਕਹਿਣਾ ਚਾਹੁੰਦਾ। ਅਗਰ ਤੁਹਾਡੇ ਵਿੱਚੋਂ ਕੋਈ ਹੋਵੇ ਟੀਚਰ, ਕੋਈ ਹੋਵੇ ਟ੍ਰੇਨਰ, ਕਾਰ ਕਿਵੇਂ ਚਲਾਉਣੀ ਹੈ, ਕਾਰ ਦੇ ਲਾ, ਟਰੱਕ ਦੇ ਲਾ, ਨੇਮ ਨਿਯਮ ਸਮਝਾ ਰਿਹਾ ਹੋਵੇ, ਤੇ ਕੀ ਉਹਨੇ ਜਦੋਂ ਇਹ ਗੱਲ ਕਹਿਣੀ ਵੀ ਸਪੀਡ ਵਿੱਚ ਜਾਇਓ, ਆਪਣੇ ਸੱਜੇ ਖੱਬੇ ਤੇ ਬੈਕ ਵਾਲਾ ਸ਼ੀਸ਼ੇ ਵੇਖਦੇ ਚੱਲਿਓ, ਨਹੀਂ ਤੇ ਐਕਸੀਡੈਂਟ ਹੋ ਜਾਏਗਾ, ਤੋ ਕੀ ਬੱਚਿਆਂ ਨੂੰ, ਸਟੂਡੈਂਟਸ ਨੂੰ ਕਾਰ ਦੇ ਅੰਦਰ ਬਿਠਾ ਕੇ ਰੋਡ ਤੇ ਜਾ ਕੇ ਉਹ ਐਕਸੀਡੈਂਟ ਕਰਕੇ ਵਿਖਾਉਂਦਾ ਹੈ ਵੀ ਐਕਸੀਡੈਂਟ ਇਦਾਂ ਹੁੰਦਾ ਹੈ? ਜੇ ਸੱਜੇ ਟਰਨ ਕਰਨਾ ਹੈ, ਸੱਜਾ ਸ਼ੀਸ਼ਾ ਨਾ ਵੇਖਿਆ ਐਕਸੀਡੈਂਟ ਹੁੰਦਾ ਹੈ ਤੇ ਇਦਾਂ ਹੁੰਦਾ ਹੈ, ਕੀ ਉਹ ਕਾਰ ਦਾ ਐਕਸੀਡੈਂਟ ਕਰਕੇ ਵਿਖਾਉਂਦਾ ਹੈ? ਤੁਹਾਡੇ ਦਸਮ ਗ੍ਰੰਥ ਦੇ ਅੰਦਰ ਕਿਰਿਆ ਕਰਕੇ ਵਿਖਾਈ ਹੈ ਸਾਰਾ ਕੁਝ। ਜੇ ਮੇਰੀ ਗੱਲ ਨੂੰ ਤੁਹਾਨੂੰ ਲੱਗੇ ਝੂਠ ਤੇ ਪੜ੍ਹ ਕੇ ਵੇਖ ਲਿਓ। ਮੈਂ ਤੇ ਬੜੀ ਵਾਰ ਇਹ ਗੱਲ ਕਹਿਣਾ, ਪੜ੍ਹੋ। ਜਦੋਂ ਪੜ੍ਹੋਗੇ ਨਾ ਤੇ ਸਾਡੇ ਕਹਿਣ ਦੀ ਲੋੜ ਨਹੀਂ ਪੈਣੀ, ਤੁਸੀਂ ਆਪਣੇ ਆਪ ਉਹਨੂੰ ਚੁੱਕ ਕੇ ਪਾਸੇ ਕਰ ਦੇਣਾ ਆਪਣੇ ਆਪ। ਮੈਂ ਤੇ ਕਹਿਣਾ ਪੜ੍ਹੋ। ਜੇ ਕਿਸੇ ਨੂੰ ਚਾਹੀਦਾ ਹੋਵੇ ਤੇ ਮੈਂ ਉਹਨੂੰ PDF file ਵੀ ਸੈਂਡ ਕਰ ਸਕਦਾ, ਨਹੀਂ ਤੇ ਐਪ ਕੋਈ ਨਾ ਕੋਈ ਡਾਊਨਲੋਡ ਕਰੋ ਤੇ ਐਪ ਦੇ ਉੱਤੋਂ ਮਿਲ ਜਾਂਦਾ, ਈਸ਼ਰ ਮਾਈਕਰੋ ਮੀਡੀਆ ਤੋਂ ਮਿਲ ਜਾਂਦਾ ਹੈ, gurbani ਸਰਚਰ ਤੋਂ ਮਿਲ ਜਾਂਦਾ ਹੈ, ਉੱਥੋਂ ਲੈ ਕੇ ਤੇ ਪੜ੍ਹ ਲਓ। ਤੇ ਅੱਖਰੀ ਅਰਥ ਹੀ ਪੜ੍ਹ ਲਓ, ਜਿਹੜੇ ਰਤਨ ਸਿੰਘ ਜੱਗੀ ਨੇ ਕੀਤੇ ਨੇ ਉਹ ਹੀ ਪੜ੍ਹ ਲਓ। ਦੂਜੀ ਗੱਲ, ਜੇ ਕੋਈ ਟ੍ਰੇਨ ਚਲਾਉਣ ਦੀ ਟ੍ਰੇਨਿੰਗ ਦੇ ਰਿਹਾ ਹੈ ਜਾਂ ਜਹਾਜ਼ ਉਡਾਉਣ ਦੀ ਟ੍ਰੇਨਿੰਗ ਦੇ ਰਿਹਾ ਹੈ, ਕੋਈ ਪਾਇਲਟ ਬਣਦਾ ਹੈ, ਤਾਂ ਕੀ ਆਕਾਸ਼ ਦੇ ਅੰਦਰ ਲਿਜਾ ਕੇ ਜਿਹੜਾ ਟ੍ਰੇਨਰ ਹੈ, ਤਾਂ ਕੀ ਉਸ ਪਾਇਲਟ ਨੂੰ ਜਹਾਜ਼ ਕ੍ਰੈਸ਼ ਕਰਕੇ ਵਿਖਾਉਣਾ ਪੈਂਦਾ ਹੈ ਵੀ ਜੇ ਤੂੰ ਧਿਆਨ ਨਾ ਰੱਖਿਆ ਤੇ ਜਹਾਜ਼ ਐਦਾਂ ਕ੍ਰੈਸ਼ ਹੋ ਜਾਂਦਾ ਹੁੰਦਾ? ਨਹੀਂ ਨਾ। ਪਰ ਤੁਹਾਡੇ ਦਸਮ ਗ੍ਰੰਥ ਦੇ ਅੰਦਰ ਸਾਰੀ ਕਿਰਿਆ ਕਰਕੇ ਵਿਖਾਈ, ਐਦਾਂ ਹੁੰਦਾ, ਐਦਾਂ ਹੁੰਦਾ, ਐਦਾਂ ਹੁੰਦਾ।
ਮੈਂ ਕਹਿੰਦਾ ਵੀ ਉਹ ਜਿਹੜਾ ਅਖੌਤੀ ਦਸਮ ਗ੍ਰੰਥ ਹੈ, ਸਾਰੀਆਂ ਹੀ ਹੱਦਾਂ ਤੋੜ ਦਿੰਦਾ ਹੈ, ਸੁਣਨ ਲੱਗਿਆਂ ਵੀ ਸਿਰ ਸ਼ਰਮ ਦੇ ਨਾਲ ਝੁਕ ਜਾਂਦਾ ਹੈ। ਪਰ ਉਹਨਾਂ ਦੇ ਸਿਰ ਦੇ ਅੰਦਰ ਇਹ ਗੱਲ ਨਹੀਂ ਪੈ ਰਹੀ ਜਿਹਨੂੰ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਜੋੜ ਰਹੇ ਹਾਂ। ਅਗਰ ਦਾਨਾ ਬੰਦਾ, ਸਿਆਣਾ ਬੰਦਾ ਸੁਣੇਗਾ ਤੇ ਸੁਣਨ ਤੋਂ ਬਾਅਦ ਵੀ ਉਹ ਕੰਨਾਂ ਵਿੱਚ ਉਂਗਲਾਂ ਦੇ ਲੇਗਾ, ਉਹ ਬੋਲ ਕੀ ਰਿਹਾ ਹੈ? ਕਿਉਂਕਿ ਕੋਝੇ ਬੋਲ, ਘਟੀਆ ਬੋਲ, ਨਿਕੰਮੇ ਬੋਲ ਤੇ ਤੁਸੀਂ ਨਾ ਪਰਿਵਾਰ ਵਿੱਚ ਸੁਣ ਸਕਦੇ ਹੋ, ਨਾ ਬੋਲ ਸਕਦੇ ਹੋ, ਨਾ ਸਮਾਜ ਦੇ ਅੰਦਰ। ਪਰ ਉਸ ਗ੍ਰੰਥ ਨੂੰ ਮੱਥਾ ਜ਼ਰੂਰ ਟੇਕਣਾ ਹੈ, ਪੂਜਾ ਜ਼ਰੂਰ ਕਰਨੀ। ਕਿਉਂ? ਕਿਉਂਕਿ ਤੁਹਾਡੇ ਅਖੌਤੀ ਬ੍ਰਹਮ ਗਿਆਨੀਆਂ ਨੇ ਰਿਕਮੈਂਡ ਕਰ ਦਿੱਤਾ ਹੈ ਵੀ ਉਹ ਗੁਰੂ ਗੋਬਿੰਦ ਸਿੰਘ ਦਾ, ਤੇ ਜੇ ਤੁਸੀਂ ਉਹਦੇ ਤੋਂ ਮੂੰਹ ਮੋੜੋਗੇ ਤੇ ਫਿਰ ਤੁਹਾਡੇ ਬ੍ਰਹਮ ਗਿਆਨੀਆਂ ਦੇ ਪੱਲੇ ਕੁਝ ਨਹੀਂ ਰਹਿੰਦਾ, ਫਿਰ ਤੁਹਾਡੇ ਬ੍ਰਹਮ ਗਿਆਨੀ ਝੂਠੇ ਪੈਂਦੇ ਨੇ। ਬ੍ਰਹਮ ਗਿਆਨੀ ਝੂਠੇ ਨਾ ਪੈਣ, ਇਸ ਕਰਕੇ ਗੁਰੂ ਦੇ ਉੱਤੇ, ਗੁਰੂ ਦੀ ਸ਼ਖਸੀਅਤ ਦੇ ਉੱਤੇ ਦਾਗ ਲੱਗਦਾ ਹੈ ਤੇ ਲੱਗੀ ਜਾਏ, ਕੋਈ ਗੱਲ ਨਹੀਂ। ਇਹ ਤੁਹਾਡੀ ਨੀਅਤ ਹੈ, ਉਹਨਾਂ ਦੀ ਨੀਅਤ ਹੈ ਜਿਹੜੇ ਉਹਨੂੰ ਗੁਰੂ ਦੇ ਬਰਾਬਰ ਚੱਕ ਕੇ ਬਿਠਾਉਣਾ ਚਾਹੁੰਦੇ ਨੇ। ਕਿਉਂਕਿ ਉਹ ਜਿਹੜਾ ਝੂਠ ਪਰੋਸਿਆ ਗਿਆ, ਤੁਹਾਡੇ ਮਨਾਂ ਤੱਕ ਆਇਆ, ਉਹ ਝੂਠ ਨੂੰ ਝੂਠ ਕੋਈ ਨਾ ਕਹੇ, ਤੁਸੀਂ ਉਹਦੇ ਵਾਸਤੇ ਹੋਰ ਵੀ ਹੱਥਕੰਡੇ ਕਈ ਅਪਣਾਉਂਦੇ ਹੋ। ਤੋ ਖੈਰ, ਜੇ ਮੈਂ ਇੱਕ ਹੋਰ ਗੱਲ ਕਰਾਂ ਵੀ ਤੁਹਾਡੇ ਘਰਾਂ ਦੇ ਅੰਦਰ ਹੁੰਦੇ ਨੇ ਕੀੜੇ, ਕਈ ਵਾਰ ਬੜੀਆਂ ਕੀੜੀਆਂ ਗਰਮੀ ਦੀ ਬਹਾਰ ਵਿੱਚ ਨਿਕਲ ਪੈਂਦੀਆਂ ਨੇ। ਕੀੜੇ, ਕੀੜੀਆਂ, ਕੋਕਰੇਚ, ਕਈ ਤਰ੍ਹਾਂ ਦਾ ਹੋਰ ਕੀਟ ਪਤੰਗਾ ਮਿਲ ਜਾਂਦਾ ਹੈ। ਉਹਨਾਂ ਨੂੰ ਮਾਰਨ ਵਾਸਤੇ ਘਰਾਂ ਦੇ ਅੰਦਰ ਤੁਸੀਂ ਦਵਾਈ ਲੈ ਕੇ ਆਉਂਦੇ ਹੋ, ਛਿੜਕਾਅ ਕਰਦੇ ਹੋ, ਜਾਂ ਚੂਹੇ ਮਾਰਨ ਵਾਸਤੇ ਚੂਹਿਆਂ ਦੀਆਂ ਗੋਲੀਆਂ ਲੈ ਕੇ ਆਉਂਦੇ ਹੋ, ਜਾਂ ਹੋਰ ਕੋਈ ਸਾਧਨ ਲੈ ਕੇ ਆਉਂਦੇ ਹੋ। ਤੁਹਾਡੇ ਘਰ ਦੇ ਅੰਦਰ ਨੇ ਨਿਆਣੇ ਬੱਚੇ। ਹੁਣ ਤੁਸੀਂ ਸਮਝਾ ਰਹੇ ਹੋ ਕਿ ਬੇਟਾ, ਉਹ ਜਿਹੜੀ ਸ਼ੀਸ਼ੀ ਹੈ ਨਾ, ਉਹਨੂੰ ਕਦੇ ਹੱਥ ਨਹੀਂ ਲਾਉਣਾ, ਜਾਂ ਆਪਣੇ ਵੱਡਿਆਂ ਨੂੰ ਕਹਿੰਦੇ ਹੋ, ਨੂੰਹਾਂ ਪੁੱਤਾਂ ਨੂੰ ਕਹਿੰਦੇ ਹੋ ਵੀ ਉਹ ਸ਼ੀਸ਼ੀਆਂ ਦੇ ਕੋਲ ਨਿਆਣੇ ਬੱਚੇ, ਅਣਜਾਣੇ ਬੱਚੇ ਨਾ ਜਾਣ, ਉਹ ਨਿਰਾ ਜ਼ਹਿਰ ਹੈ, ਇਹ ਟੱਚ ਕਰ ਲਏਗਾ ਤੇ ਖਤਰਾ ਪੈਦਾ ਹੋ ਸਕਦਾ ਹੈ। ਪਰ ਐਦਾਂ ਤੇ ਕਦੀ ਨਹੀਂ ਹੋਇਆ ਵੀ ਪਹਿਲਾਂ ਉਹ ਗੋਲੀ ਚੂਹੇ ਮਾਰਨ ਵਾਲੀ ਤੁਸੀਂ ਖਾਓ, ਪਹਿਲਾਂ ਦਵਾਈ ਦਾ ਛਿੜਕਾਅ ਆਪਣੀ ਜ਼ੁਬਾਨ ਤੇ ਕਰੋ ਮਰ ਕੇ, ਤੇ ਫਿਰ ਕਹਿਣਾ ਪੈਂਦਾ ਹੈ ਵੀ ਇਹ ਦਵਾਈ ਖਾਓਗੇ ਤੇ ਮਰ ਜਾਈਦਾ। ਪਰ ਦਸਮ ਗ੍ਰੰਥ ਤੁਹਾਡਾ ਇਦਾਂ ਦੀ ਕਰਤੂਤ ਕਰਦਾ, ਇਦਾਂ ਦਾ ਕੰਮ ਕਰਦਾ ਹੈ। ਖੈਰ, ਮੈਂ ਕਹਿੰਦਾ ਵੀ ਕਾਮ ਦੇ ਬਾਰੇ ਸਮਝਾਇਆ ਜਾ ਸਕਦਾ ਹੈ, ਜਿਵੇਂ ਸ਼ਰਾਬ ਦੇ ਬਾਰੇ ਸਮਝਾਇਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ ਗੁਰ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ, ਸ਼ਰਾਬ ਦੇ ਬਾਰੇ ਸਮਝਾਇਆ ਹੈ। ਕਾਮ ਦੇ ਬਾਰੇ ਜੇ ਸੁਲਝਿਆਂ ਅੱਖਰਾਂ ਦੇ ਅੰਦਰ ਸਮਝਾਇਆ ਜਾ ਸਕਦਾ ਹੈ ਕਿ ਏਕ ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁੱਖ ਪਾਵੈ, ਘੜੀ ਮੋਹਤ ਰੰਗ ਮਾਨੈ, ਫਿਰ ਬਹੁਰ ਬਹੁਰ ਪਛਤਾਵੈ। ਇਹ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੀ। ਕਿੰਨੇ ਸੁਚੱਜੇ ਢੰਗ ਦੇ ਨਾਲ ਕਹਿ ਦਿੱਤਾ ਵੀ ਏਕ ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁੱਖ ਪਾਵੈ।
ਕੀ ਇਦਾਂ ਗੁਰੂ ਗੋਬਿੰਦ ਸਿੰਘ ਨੂੰ ਸਮਝਾਉਣਾ ਨਹੀਂ ਸੀ ਆਉਂਦਾ? ਨਾਲੇ ਕਹਿ ਰਹੇ ਹੋ ਵੀ ਜੋ ਤੂਹਾ ਜੁਗਤ ਸਹਿ ਛੈ ਕਾਇਆ ਫਿਰ ਪਲਟੀਐ, ਤੇ ਨਾਲੇ ਗੁਰੂ ਗੋਬਿੰਦ ਸਿੰਘ ਨੂੰ ਇਸ ਥਿਊਰੀ ਨਾਲੋਂ, ਇਸ ਉੱਚੇ ਲਫ਼ਜ਼ਾਂ ਨਾਲੋਂ ਤੋੜ ਕੇ ਤੇ ਕੋਝੇ ਲਫ਼ਜ਼ਾਂ ਤੱਕ ਤੁਸੀਂ ਜਾ ਕੇ ਖੜਾ ਕਰ ਦਿੱਤਾ। ਤੇ ਕਮਾਲ ਦੀ ਗੱਲ ਇਹ ਵੀ ਪੜ੍ਹ ਕੇ ਵੇਖੋ, ਅੰਗਾਂ ਦਾ ਨਾਂ ਲੈ ਲੈ ਕੇ, ਖਾਲੀ ਅੰਗਾਂ ਦਾ ਨਾਂ ਨਹੀਂ, ਪੁਜੀਸ਼ਨਾਂ ਦਾ, ਅੰਗਾਂ ਦਾ ਨਾਂ ਲੈ ਲੈ ਕੇ, ਮੈਂ ਕਹਿੰਦਾ ਗੱਲ ਕਰਨ ਲੱਗਿਆਂ ਵੀ ਸ਼ਰਮ ਆ ਰਹੀ ਵੀ ਗੱਲ ਕਰੀਏ ਕੀ। ਪਰ ਤੁਹਾਨੂੰ ਮੱਥਾ ਟੇਕਣ ਵਾਲਿਆਂ ਨੂੰ ਸ਼ਰਮ ਨਹੀਂ ਆਉਂਦੀ, ਜਿਹੜੇ ਜਾ ਕੇ ਉੱਥੇ ਮੱਥਾ ਟੇਕਦੇ, ਉਹਨਾਂ ਨੂੰ ਸ਼ਰਮ ਨਹੀਂ ਆਉਂਦੀ। ਅੰਗਾਂ ਦਾ ਨਾਂ ਲੈ ਲੈ ਕੇ ਲੱਚਰ ਭਾਸ਼ਾ, ਗੁੰਡੇ ਤੋਂ ਗੁੰਡਾ, ਡਿੱਗੇ ਤੋਂ ਡਿੱਗਾ ਬੰਦਾ ਵੀ ਉਹ ਗੱਲ ਲੱਚਰ ਭਾਸ਼ਾ ਤੇ ਲਫ਼ਜ਼ ਵਰਡਿੰਗ ਯੂਜ਼ ਕਰਨ ਲੱਗਿਆ ਸ਼ਰਮ ਖਾਂਦਾ ਹੋਏਗਾ ਵੀ ਮੈਂ ਬੋਲਾਂ ਕੀ, ਇੰਨੀ ਗਿਰੀ ਭਾਸ਼ਾ। ਤੇ ਤੁਸੀਂ ਚੁੱਕ ਕੇ ਜੋੜ ਕਿਹਦੇ ਨਾਲ ਦਿੱਤੀ? ਦਸਮ ਪਾਤਸ਼ਾਹ ਦੇ ਨਾਲ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ, ਜਿਨ੍ਹਾਂ ਦੀ ਸ਼ਖਸੀਅਤ ਬੜੀ ਮਹਾਨ ਹੈ, ਜਿਹੜੇ ਏਡੇ ਵੱਡੇ ਦਾਨੀ ਨੇ ਵੀ ਕੋਈ ਬਰਾਬਰ ਦਾ ਨਹੀਂ। ਚਲੋ ਮੈਂ ਇੱਕ ਗੱਲ ਹੋਰ ਕਹਿਣਾ, ਜੇ ਗੁਰੂ ਗੋਬਿੰਦ ਸਿੰਘ ਦੀ ਭਾਸ਼ਾ ਨੂੰ ਪਛਾਣਨਾ ਹੋਵੇ ਤੇ ਉਹ ਭਾਸ਼ਾ ਕਿਧਰੋਂ ਹੋਰ ਵੀ ਪਛਾਣੀ ਜਾ ਸਕਦੀ ਹੈ, ਕਿਉਂਕਿ ਜਿਹੜੇ ਬੋਲਚਾਲ ਦੇ ਲਫ਼ਜ਼ ਹੁੰਦੇ ਨਾ, ਉਹ ਤਕਰੀਬਨ ਅੱਜ ਹੀ ਨਹੀਂ, ਜਿਹੜੇ ਮੈਂ ਲਫ਼ਜ਼ ਅੱਜ ਬੋਲ ਰਿਹਾ ਉਹ ਪਿੱਛੇ ਬੋਲੇ ਹੋਣਗੇ, ਅੱਗੇ ਵੀ ਕਈ ਵਾਰ ਇਦਾਂ ਦੇ ਲਫ਼ਜ਼ ਬੋਲੇ ਜਾ ਸਕਦੇ ਨੇ। ਜਿਵੇਂ ਮੈਂ ਲਫ਼ਜ਼ ਬੋਲਿਆ ਇਦਾਂ, ਮਾਝੇ ਦੇ ਅੰਦਰ ਅਕਸਰ ਇਦਾਂ ਲਫ਼ਜ਼ ਆਉਂਦਾ ਹੈ, ਪਰ ਜੇ ਇਦਾਂ ਲਫ਼ਜ਼ ਕੋਈ ਬੋਲਣ ਵਾਲਾ ਹੈ ਤੇ ਤੁਸੀਂ ਸਮਝ ਸਕਦੇ ਹੋ ਨਾ ਵੀ ਕਿਹੜੇ ਇਲਾਕੇ ਦਾ ਹੋਏਗਾ ਜਾਂ ਇਹਦੀ ਭਾਸ਼ਾ ਕੀ ਹੋਏਗੀ। ਉਦਾਹਰਨ ਦੇ ਰਿਹਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਭਾਸ਼ਾ ਨੂੰ ਸਮਝਣਾ ਹੋਵੇ ਤੇ ਜਿਹੜਾ ਉਹਨਾਂ ਦੇ ਸਮੇਂ ਦੇ ਲਿਖੇ ਹੋਏ ਹੁਕਮਨਾਮੇ ਨੇ, ਹੁਕਮਨਾਮਿਆਂ ਨੂੰ ਪੜ੍ਹ ਕੇ ਵੇਖ ਲਓ। ਹੁਕਮਨਾਮਿਆਂ ਦੇ ਅੰਦਰ ਜਿਹੜੇ ਉਹਨਾਂ ਦੀ ਭਾਸ਼ਾ ਹੈ ਉਹ ਕਿੱਦਾਂ ਦੀ ਆਈ, ਜਿਹੜੀ ਵਰਡਿੰਗ ਹੈ ਕਿੱਦਾਂ ਦੀ ਹੈ, ਜਿਹੜੇ ਲਫ਼ਜ਼ ਪਰੋਏ ਨੇ ਕਿੱਦਾਂ ਦੇ ਨੇ। ਤੇ ਜੇ ਉਹਨਾਂ ਦੇ ਨਾਲ ਇਹ ਭਾਸ਼ਾ ਮੇਲ ਨਹੀਂ ਖਾਂਦੀ ਤੇ ਇਹਨੂੰ ਕੂੜ ਕਬਾੜ ਸਮਝ ਕੇ ਪਾਸੇ ਕਿਉਂ ਨਹੀਂ ਕਰ ਦਿੰਦੇ? ਇੱਕ ਗੱਲ ਹੋਰ, ਪਹਿਲੇ ਪਾਤਸ਼ਾਹਾਂ ਨੇ ਵੀ ਸਾਰੀ ਸਿੱਖਿਆ ਦਿੱਤੀ ਏ, ਪਰ ਇੱਕ ਦਾਇਰੇ ਵਿੱਚ ਰਹਿ ਕੇ, ਇੱਕ ਸੀਮਾ ਦੇ ਅੰਦਰ ਰਹਿ ਕੇ। ਸਮਾਜਿਕ ਪ੍ਰਾਣੀ ਆ, ਸਮਾਜ ਵਿੱਚ ਬੋਲਣਾ ਕੀ ਹੈ, ਕੀ ਸੁਣਨਾ ਚੰਗਾ ਲੱਗਦਾ ਹੈ, ਕੀ ਬੋਲਣਾ ਚੰਗਾ ਲੱਗਦਾ ਹੈ, ਇੱਕ ਮਿਆਰ ਵਿੱਚ ਰਹਿ ਕੇ। ਰਫ ਤੇ ਮਿਆਰ ਤੋਂ ਗਿਰੀ ਭਾਸ਼ਾ ਪਹਿਲੇ 9 ਗੁਰੂ ਸਾਹਿਬਾਨਾਂ ਦੀ ਕਿਧਰੇ ਨਜ਼ਰ ਨਹੀਂ ਆਉਂਦੀ, ਤੇ 10ਵੇਂ ਪਾਤਸ਼ਾਹ ਦੀ ਇਦਾਂ ਦੀ ਭਾਸ਼ਾ ਕਿਵੇਂ ਹੋ ਸਕਦੀ ਹੈ? ਫੇਰ ਕਹਿਣਾ, ਨਾਲੇ ਇਹ ਗੱਲ ਕਹਿੰਦੇ ਆ ਵੀ ਜੋ ਤੂਹਾ ਜੁਗਤ ਸਹਿ ਛੈ ਕਾਇਆ ਫਿਰ ਪਲਟੀਐ, ਤੇ ਫਿਰ ਪਹਿਲੇ ਗੁਰੂ ਸਾਹਿਬਾਨਾਂ ਦੇ ਨਾਲ ਉਹਨਾਂ ਦੀ ਥਿਊਰੀ, ਸੋਚ, ਭਾਸ਼ਾ, ਵਰਡਿੰਗ ਮੇਲ ਕਿਉਂ ਨਹੀਂ ਖਾ ਰਹੀ? ਇਹਦਾ ਮਤਲਬ ਉਹ ਲਿਖਿਆ ਕਿਸੇ ਹੋਰ ਨੇ ਹੈ, ਪਾ ਤੁਹਾਡੀ ਝੋਲੀ ਵਿੱਚ ਦਿੱਤਾ ਤੇ ਤੁਸੀਂ ਉਹਨੂੰ ਸਿਰ ਤੇ ਚੁੱਕ ਲਿਆ, ਮੱਥਾ ਟੇਕੀ ਜਾ ਰਹੇ ਹੋ, ਗੁਰੂ ਦੇ ਤੁੱਲ ਬਿਠਾਈ ਜਾ ਰਹੇ ਹੋ।
ਅਖੀਰ ਤੇ ਇੱਕ ਗੱਲ ਕਹਿਣਾ ਵੀ ਮਿਆਰ ਤੋਂ ਡਿੱਗੀ ਭਾਸ਼ਾ, ਮਿਆਰ ਤੋਂ ਡਿੱਗੇ ਬੋਲ, ਮਿਆਰ ਤੋਂ ਡਿੱਗਾ ਬੰਦਾ ਹੀ ਬੋਲ ਸਕਦਾ ਹੈ। ਤੁਹਾਡੇ ਪਰਿਵਾਰ ਵਿੱਚ, ਤੁਹਾਡੇ ਭਾਈਚਾਰੇ ਵਿੱਚ, ਤੁਹਾਡੇ ਪਰਿਵਾਰ ਵਿੱਚ, ਤੁਹਾਡੇ ਪਿੰਡ ਵਿੱਚ, ਸ਼ਰੀਕੇ ਬਰਾਦਰੀ ਦੇ ਅੰਦਰ ਜੇ ਕੋਈ ਬੰਦਾ ਮਿਆਰ ਤੋਂ ਡਿੱਗੀ ਗੱਲ ਕਰਦਾ ਹੈ ਨਾ, ਤੇ 50 ਜਣੇ ਟੋਕਣ ਵਾਲੇ ਮਿਲ ਜਾਂਦੇ ਨੇ। ਤੈਨੂੰ ਅਕਲ ਨਹੀਂ, ਪਰਿਵਾਰ ਵਿੱਚ ਬੋਲਣਾ ਕਿਵੇਂ ਹੈ, ਪਿੰਡ ਵਿੱਚ ਬੋਲਣਾ ਕਿਵੇਂ ਹੈ, ਸਭਾ ਵਿੱਚ ਬੋਲਣਾ ਕਿਵੇਂ ਹੈ, ਪੰਚਾਇਤ ਵਿੱਚ ਬੋਲਣਾ ਕਿਵੇਂ ਹੈ। ਤੇ ਮਿਆਰ ਤੋਂ ਡਿੱਗੀ ਭਾਸ਼ਾ ਤੁਸੀਂ ਕਿਹਦੇ ਨਾਲ ਮੜ੍ਹ ਦਿੱਤੀ? ਉਸ ਦੀਨ ਦੁਨੀ ਦੇ ਮਾਲਕ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ। ਸੰਕੋਚ ਕਰ ਲਓ ਸਿੱਖੋ, ਜੇ ਕਿਸੇ ਦੀ ਸ਼ਰਾਰਤ ਹੈ ਤਾਂ ਸੁੱਚੀ ਸੋਚ ਤੇ ਉੱਚੀ ਸੋਚ ਬਣਾ ਕੇ ਸ਼ਰਾਰਤ ਨੂੰ ਪਾਸੇ ਕਰ ਦਿਓ। ਜੇ ਤੁਹਾਨੂੰ ਸਮਝ ਹੈ ਤੇ ਬਖਸ਼ੇ ਨਹੀਂ ਜਾਓਗੇ। ਗੁਰੂ ਗ੍ਰੰਥ ਸਾਹਿਬ ਜੀ ਦੀ ਤੋਹੀਨ ਨਾ ਕਰੋ, ਉਹਨੂੰ ਗੁਰੂ ਦੇ ਬਰਾਬਰ ਲਿਆਓਗੇ।